ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ, ਅੰਬਾਲੇ ਵਾਲਿਆਂ ਨੂੰ, ਚਾਹੇ ਉਹ ਪੰਜਾਬ ਵਾਲੇ ਆ, ਨੇੜੇ ਤੇੜੇ ਕੇ ਆ, जो सब्जी मंडी के पास एक छोटा सा ग्राउंड आ, जहाँ हर साल रामलीला होवा आ, और यहाँ अम्बाला सिटी, देवीलाल चौक के पास एक छोटा सा ग्राउंड आ, वहाँ अपन ने पहला सारा ने इकट्ठे होना आ, फिर अपन ने मंडी में जाना आ। नहीं जो भी मंडी में जा रहे आ, सरकार सोच रही है भी इन्हू सारा ਨੂੰ ਕੱਲੇ ਕੱਲੇ ਨੂੰ ਕਰਕਾ ਆਪਾਂ ਗ੍ਰਿਫਤਾਰ ਕਰਕਾ ਇਸ ਅੰਦੋਲਨ ਨੂੰ ਆਪਾਂ ਠੰਡਾ ਪੈਦੇ ਆ। ਪਰ ਬੇਨਤੀ ਆ ਸਾਰਿਆਂ ਨੂੰ, ਇਹ ਹੋਰ ਜ਼ਿਆਦਾ ਚੜ੍ਹ ਕੇ ਆਣਾ ਆ, ਦਿਖਾਓ ਇਹਨੂੰ ਐ ਕਾ ਵੀ ਹਾਂ ਗ੍ਰਿਫਤਾਰ ਕਿਸ ਤਰ੍ਹਾਂ ਹੋਇਆ ਆ। ਔਰ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਪ੍ਰਧਾਨ ਜੀ ਨੂੰ ਚੰਦ ਮਿੰਟਾਂ ਕੇ ਅੰਦਰ ਛੋੜਿਆ ਜਾ, ਨਹੀਂ ਤਾਂ ਫਿਰ ਦੁਬਾਰਾ ਕਦੀ ਜੋ ਮੈਂਨੇ ਕਾਲ ਦੀ ਵੀ ਆ, ਉਹਨੂੰ ਦੁਬਾਰਾ ਫੇਰ ਨਾ ਕਾਲ ਨੂੰ ਮਾਨੂੰ ਵਾਪਸ ਲੋਕਾਂ ਤੱਕ ਪਹੁੰਚਾਉਣਾ ਪੜਾ ਵੀ ਆਪਣਾ ਐਸਪੀ ਦਫ਼ਤਰ ਦਾ ਘਿਰਾਵ ਕਰਨਾ ਹੈ। ਇਸੀ ਕਰਕੇ ਬੇਨਤੀ ਆ ਵੀ ਹਮਨੂੰ ਮਜਬੂਰ ਨਾ ਕਰੋ ਯੋ ਕੰਮ ਕਰਨੇ ਵਾਸਤਾ। ਔਰ ਸਰਕਾਰ ਨੂੰ ਬੇਨਤੀ ਆ ਵੀ ਜਲਦੀ ਜਲਦੀ ਪ੍ਰਧਾਨ ਜੀ ਨੂੰ ਛੋੜਿਆ ਜਾ। ਹਮ ਸ਼ਾਂਤੀਪੂਰਨ ਆਪਣਾ ਮੰਡੀ ਕੇ ਅੰਦਰ ਤੇ ਜੋ ਆਪ ਵਿਰੋਧ ਪ੍ਰਦਰਸ਼ਨ ਆਪਣਾ ਕਰਨਾ ਆ, ਉਹਨੂੰ ਕਰਕੇ ਆਪਣੇ ਘਰਾਂ ਨੂੰ ਆ ਜਾ। ਨਹੀਂ ਬੇਨਤੀ ਆ, ਜ਼ਿਆਦਾ ਜ਼ਿਆਦਾ ਸੰਖਿਆ ਵਿੱਚ ਪਹੁੰਚੋ ਅੰਬਾਲਾ ਦੇਵੀਲਾਲ ਚੌਕ, जहाँ पर सब्जी मंडी आ, वहाँ ਇਕੱਠੇ ਹੋਵਾਂਗੇ।